ਦੋਸਤੋ, ਅੱਜ ਕੱਲ੍ਹ ਵਾਹਨਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਸੜਕਾਂ ਦੇ ਉੱਪਰ ਵੀ ਗੱਡੀਆਂ ਦੀ ਭੀੜ ਲਗਾਤਾਰ ਵੱਧਦੀ ਜਾ ਰਹੀ ਹੈ। ਹੁਣ ਅਜਿਹੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਆਵਾਜਾਈ ਨੂੰ ਨਿਯਮਤ ਕਰਨ ਦੇ ਲਈ ਵੱਖ-ਵੱਖ ਤਰ੍ਹਾਂ ਦੇ ਟ੍ਰੈਫਿਕ ਨਿਯਮ ਬਣਾਏ ਗਏ ਹਨ ਅਤੇ ਇਹਨਾਂ ਨਿਯਮਾਂ ਨੂੰ ਤੋੜਨ ਵਾਲਿਆਂ ਦੇ ਚਲਾਨ ਵੀ ਕੱਟੇ ਜਾਂਦੇ ਹਨ। ਹੁਣ ਤਾਂ ਟ੍ਰੈਫਿਕ ਪੁਲਿਸ ਦੇ ਕੱਟੇ ਜਾਣ ਵਾਲੇ ਚਲਾਨਾਂ ਦੀ ਫੀਸ ਦੇ ਵਿੱਚ ਵੀ ਬਹੁਤ ਵਾਧਾ ਹੋ ਚੁੱਕਾ ਹੈ ਅਤੇ ਵੱਖ-ਵੱਖ ਤਰ੍ਹਾਂ ਦੇ ਨਿਯਮ ਤੋੜਨ ਵਾਲਿਆਂ ਦੇ ਵੱਖੋ ਵੱਖਰੇ ਚਲਾਨ ਹੁੰਦੇ ਹਨ ਅਤੇ ਉਹਨਾਂ ਦੀ ਵੱਖੋ ਵੱਖਰੀ ਫੀਸ ਵੀ ਭਰਨੀ ਪੈਂਦੀ ਹੈ। ਅਤੇ ਜੇਕਰ ਤੁਸੀਂ ਵੀ ਕਦੇ ਨਾ ਕਦੇ ਆਪਣਾ ਚਲਾਨ ਕਟਵਾਉਣ ਤੋਂ ਬਾਅਦ ਇਹ ਸੋਚਿਆ ਏ ਕਿ ਕਾਸ਼ ਮੈਂ ਇਹ ਵਾਲੀ ਗਲਤੀ ਨਾ ਕੀਤੀ ਹੁੰਦੀ ਤਾਂ ਫਿਰ ਮੈਨੂੰ ਇਹ ਚਲਾਨ ਨਾ ਭਰਨਾ ਪੈਂਦਾ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਟ੍ਰੈਫਿਕ ਪੁਲਿਸ ਦੇ ਵੱਲੋਂ ਕੱਟੇ ਜਾਣ ਵਾਲੇ ਚਲਾਨ, ਨੋ ਪਾਰਕਿੰਗ ਚਲਾਨ ਤੋਂ ਬਚਣ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar singh kamboj. ਪਿਛਲੇ ਦਿਨੀ ਕੀ ਹੋਇਆ ਕਿ ਮੈਂ ਪੀਜੀਆਈ ਚੰਡੀਗੜ੍ਹ ਦੇ ਵਿੱਚ ਕਿਸੇ ਮਰੀਜ਼ ਦਾ ਹਾਲ ਪੁੱਛਣ ਗਿਆ ਸੀ, ਤਾਂ ਫਿਰ ਉੱਥੇ ਮੇਰਾ ਮਰੀਜ਼ ਜਿਸ ਬਲਾਕ ਦੇ ਵਿੱਚ ਦਾਖਲ ਸੀ, ਤਾਂ ਉਸ ਬਲਾਕ ਦੇ ਵਿੱਚ ਜਦੋਂ ਮੈਂ ਪਹੁੰਚਿਆ ਤਾਂ ਉੱਥੇ ਮੈਂ ਕਈ ਕਾਰਾਂ ਖੜੀਆਂ ਹੋਈਆਂ ਦੇਖੀਆਂ ਅਤੇ ਮੈਂ ਵੀ ਆਪਣੀ ਕਾਰ ਉੱਥੇ ਪਾਰਕ ਕਰ ਦਿੱਤੀ ਅਤੇ ਮੈਂ ਬਲਾਕ ਦੇ ਅੰਦਰ ਚਲਾ ਗਿਆ। ਹਜੇ ਮੈਂ ਮਰੀਜ਼ ਦਾ ਕਮਰਾ ਲੱਭ ਹੀ ਰਿਹਾ ਸੀ ਤਾਂ ਮੈਂ ਉਸ ਨੂੰ ਫੋਨ ਕਰਨ ਦੀ ਸੋਚਿਆ, ਤਾਂ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਫੋਨ ਗੱਡੀ ਦੇ ਵਿੱਚ ਰਹਿ ਗਿਆ। ਮੈਂ ਉਸੇ ਵਕਤ ਵਾਪਸ ਬਲਾਕ ਤੋਂ ਬਾਹਰ ਆਂਦਾ ਹਾਂ ਅਤੇ ਪਾਰਕਿੰਗ ਵਾਲੇ ਸਥਾਨ ਦੇ ਉੱਪਰ ਆਪਣੀ ਗੱਡੀ ਦੇ ਕੋਲ ਜਾਂਦਾ ਹਾਂ, ਤਾਂ ਮੈਂ ਕੀ ਦੇਖਦਾ ਕਿ ਮੇਰੀ ਗੱਡੀ ਨੂੰ ਟੋ ਕਰਕੇ ਲਿਜਾਣ ਦੀ ਤਿਆਰੀ ਹੋ ਰਹੀ ਸੀ। ਮੈਂ ਆਪਣੀ ਗੱਡੀ ਦੇ ਕੋਲ ਪਹੁੰਚਿਆ ਅਤੇ ਮੈਂ ਉਹਨਾਂ ਦੇ ਕੋਲ ਆਪਣੀ ਗਲਤੀ ਦਾ ਅਹਿਸਾਸ ਕੀਤਾ, ਤਾਂ ਫਿਰ ਮੈਂ ਚਲਾਨ ਕਟਵਾਉਣ ਤੋਂ ਬਚ ਗਿਆ। ਉਸ ਤੋਂ ਬਾਅਦ ਮੈਂ ਪਾਰਕਿੰਗ ਵਾਲੀ ਥਾਂ ਦੇ ਉੱਪਰ ਜਾ ਕੇ ਆਪਣੀ ਗੱਡੀ ਪਾਰਕ ਕੀਤੀ ਅਤੇ ਉਸ ਤੋਂ ਬਾਅਦ ਆਪਣੇ ਮਰੀਜ਼ ਨੂੰ ਮਿਲਣ ਦੇ ਲਈ ਉਸ ਦੇ ਬਲਾਕ ਦੇ ਵਿੱਚ ਗਿਆ। ਇਹ ਮੇਰੇ ਨਾਲ ਤਾਂ ਵਾਪਰਿਆ ਸੀ ਕਿਉਂਕਿ ਮੈਂ ਨੋ ਪਾਰਕਿੰਗ ਵਾਲੇ ਥਾਂ ਦੇ ਉੱਪਰ ਗੱਡੀ ਖੜੀ ਕਰ ਦਿੱਤੀ ਸੀ। ਹਾਲਾਂਕਿ ਉੱਥੇ ਪਾਰਕਿੰਗ ਸੀ, ਪਰੰਤੂ ਉਹ ਫੈਕਲਟੀ ਦੀ ਪਾਰਕਿੰਗ ਸੀ, ਹਸਪਤਾਲ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ, ਡਾਕਟਰਾਂ ਦੇ ਲਈ ਪਾਰਕਿੰਗ ਸੀ। ਤਾਂ ਫਿਰ ਤੁਸੀਂ ਵੀ ਜੇਕਰ ਨੋ ਪਾਰਕਿੰਗ ਦੇ ਚਲਾਨ ਤੋਂ ਬਚਣਾ ਚਾਹੁੰਦੇ ਹੋ ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ, ਮਿੰਟਾਂ ਸਕਿੰਟਾਂ ਦੇ ਵਿੱਚ ਪਾਰਕਿੰਗ ਵਾਲੀ ਥਾਂ ਲੱਭਣ ਦਾ ਤਰੀਕਾ ਦੱਸਣ ਜਾ ਰਿਹਾ ਹਾਂ। ਅਤੇ ਨੋ ਪਾਰਕਿੰਗ ਵਾਲੀ ਚਲਾਨ ਤੋਂ ਬਚਣ ਦੇ ਤਰੀਕਾ ਸਿੱਖਣ ਤੋਂ ਪਹਿਲਾਂ ਫਟਾਫਟ ਕਰ ਦਿਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਹੁਣ ਮੈਂ ਤੁਹਾਨੂੰ ਤੁਹਾਡੇ ਮੋਬਾਈਲ ਦੇ ਮਾਧਿਅਮ ਦੇ ਨਾਲ ਇਹ ਤਰੀਕਾ ਦੱਸਦਾ ਹਾਂ। ਤਾਂ ਫਿਰ ਦੋਸਤੋ, ਇਸ ਦੇ ਲਈ ਵੀ Google Map ਸਾਡੀ ਮਦਦ ਕਰੇਗਾ। ਆਪਾਂ Google Map ਖੋਲ੍ਹ ਲੈਣਾ ਹੈ ਅਤੇ Google Map ਦੇ ਵਿੱਚ ਜਿਵੇਂ ਅਸੀਂ ਅਕਸਰ ਜਿਸ ਥਾਂ ਦੇ ਉੱਪਰ ਜਾਣਾ ਹੁੰਦਾ ਹੈ ਉਸ ਨੂੰ ਸਰਚ ਕਰਦੇ ਹਾਂ, ਤਾਂ ਮੈਂ ਜਿਵੇਂ ਪੀਜੀਆਈ ਦੀ ਗੱਲ ਕਰ ਰਿਹਾ ਹਾਂ ਤਾਂ ਇਸ ਲਈ ਮੈਂ ਪੀਜੀਆਈ ਸਰਚ ਕਰ ਰਿਹਾ ਹਾਂ ਅਤੇ ਇਹ ਸਾਨੂੰ ਹੁਣ ਪੀਜੀਆਈ ਦਿਖ ਗਈ ਹੈ। ਆਪਾਂ ਨੋ ਪਾਰਕਿੰਗ ਵਾਲੀ ਥਾਂ ਲੱਭਣੀ ਹੈ ਤਾਂ ਹੀ ਅਸੀਂ ਪਾਰਕਿੰਗ ਦੇ ਚਲਾਨ ਤੋਂ ਬਚ ਸਕਦੇ ਹਾਂ। ਇਸ ਦੇ ਲਈ ਅਸੀਂ ਮੰਨ ਲਓ ਉਸ ਥਾਂ ਦੇ ਉੱਪਰ ਪਹੁੰਚ ਚੁੱਕੇ ਹਾਂ, ਤਾਂ ਫਿਰ ਅਸੀਂ Google Map ਦੇ ਉੱਪਰ ਦੁਬਾਰਾ ਉਸ ਥਾਂ ਦੇ ਨਾਮ ਦੇ ਅੱਗੇ ਪਾਰਕਿੰਗ ਲਿਖ ਕੇ ਸਰਚ ਕਰਨਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਨੂੰ ਉਸ ਥਾਂ ਦੇ ਉੱਪਰ ਮੌਜੂਦ ਪਾਰਕਿੰਗ ਵਾਲੇ ਥਾਂ ਦਿਖ ਜਾਣਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਜ਼ੂਮ ਕਰ ਸਕਦੇ ਹਾਂ। ਅਸੀਂ ਪੀਜੀਆਈ ਦੀ ਗੱਲ ਕਰ ਰਹੇ ਸੀ, ਤਾਂ ਫਿਰ ਆਹ ਦੇਖੋ, ਪੀਜੀਆਈ ਦੀ ਪਾਰਕਿੰਗ ਵਾਲੀ ਥਾਂ ਆਪਾਂ ਨੂੰ ਨਜ਼ਰ ਆਉਣ ਲੱਗ ਪਈ ਹੈ ਅਤੇ ਇਸ ਦੇ ਨਾਲ ਹੀ ਪੀਜੀਆਈ ਦੇ ਵਿੱਚ ਹੋਰ ਪਾਰਕਿੰਗ ਵਾਲੀ ਥਾਵਾਂ ਵੀ ਸਾਨੂੰ ਨਜ਼ਰ ਆ ਰਹੀਆਂ ਹਨ।
ਸੋ ਆਪਾਂ ਜਿਸ ਥਾਂ ਦੇ ਉੱਪਰ ਮੌਜੂਦ ਹਾਂ, ਉਸ ਥਾਂ ਦੇ ਉੱਪਰ ਜਾ ਕੇ ਨਜ਼ਦੀਕ ਵਾਲੀ ਪਾਰਕਿੰਗ ਵਾਲੀ ਥਾਂ ਲੱਭ ਸਕਦੇ ਹਾਂ ਅਤੇ ਫਿਰ ਆਪਣੀ ਗੱਡੀ ਨੂੰ ਉੱਥੇ ਜਾ ਕੇ ਪਾਰਕ ਕਰ ਸਕਦੇ ਹਾਂ। ਇਸ ਤਰ੍ਹਾਂ ਇੱਕ ਤਾਂ ਪਾਰਕਿੰਗ ਦੇ ਨਿਯਮਾਂ ਦੀ ਪਾਲਣਾ ਹੋਵੇਗੀ ਅਤੇ ਦੂਸਰਾ ਅਸੀਂ ਨੋ ਪਾਰਕਿੰਗ ਜ਼ੋਨ ਦੇ ਵਿੱਚ ਗੱਡੀ ਖੜਾ ਕੇ ਕਟਵਾਉਣ ਵਾਲੇ ਚਲਾਨ ਤੋਂ ਵੀ ਬਚ ਸਕਦੇ ਹਾਂ। ਸੋ ਦੋਸਤੋ, ਸਾਨੂੰ ਆਵਾਜਾਈ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ, ਤਾਂ ਹੀ ਸੁਚਾਰੂ ਢੰਗ ਦੇ ਨਾਲ ਆਵਾਜਾਈ ਚੱਲ ਸਕਦੀ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਨੋ ਪਾਰਕਿੰਗ ਤੋਂ ਬਚਣ ਵਾਲਾ ਇਹ ਤਰੀਕਾ ਪਸੰਦ ਆਇਆ ਹੋਵੇਗਾ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ Bai G Punjabi ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।